ਜੀ ਬਾਬਾ ਜੀ, ਬਾਬਾ ਜੀ, ਅੱਜ ਜਿਹੜਾ ਮੇਲਾ ਕਰਾਇਆ ਜਾ ਰਿਹਾ, ਇਹਦੇ ਬਾਰੇ ਦੱਸਿਓ।
ਇਹ ਜੀ ਸਾਡਾ 57 58 ਮੇਲਾ ਹੋਣਾ ਜੇ, ਤੇ ਹਰ ਸਾਲ ਅਸੀਂ 2 ਜਨਵਰੀ ਨੂੰ ਕਰਾਉਂਦੇ ਆ। ਤੇ ਬਾਕੀ ਮਹਾਰਾਜ ਜਿਨ੍ਹਾਂ ਨੂੰ ਬੱਚੇ ਦਿੰਦਾ, ਬਖਸ਼ਿਸ਼ਾਂ ਹੁੰਦੀਆਂ ਨੇ, ਬਸ ਆਪਣੀ ਸ਼ਰਧਾ ਨਾਲ ਫਿਰ ਆਣ ਕੇ ਹਿੱਸਾ ਬਣਦੇ ਮੇਲੇ ਦਾ, ਤੇ ਸਾਰਾ ਦਿਨ ਭੰਡਾਰਾ ਚੱਲਦਾ ਜੀ। ਬੜੀ ਰੱਬ ਦੀ ਰਹਿਮਤ ਆ ਜੀ।
ਬਾਬਾ ਜੀ, ਕਿਹਦੀ ਜਗ੍ਹਾ ਹੈਗੀ ਹੈ, ਇਹਦੇ ਬਾਰੇ ਵੀ ਦੱਸ ਦਿਓ ਸਾਡੇ ਦਰਸ਼ਕਾਂ ਨੂੰ।
ਇਹ ਜਨਾਬ ਬਾਬਾ ਤਾਜੂਦੀਨ ਜੀ ਨੇ, ਉਹਨਾਂ ਦੀ ਦਰਗਾਹ ਜੀ, ਬੜੀ ਪੁਰਾਣੀ ਆ, ਸਾਡੇ ਦਾਦੇ ਪੜਦਾਦੇ ਵੇਲੇ ਤੋਂ, ਪਾਕਿਸਤਾਨ ਵੇਲੇ ਤੋਂ ਪਹਿਲੇ ਦੀ ਹੈ।
ਤੇ ਬਾਬਾ ਜੀ, ਕਿਹੜੀ ਕਿਹੜੀ ਮਨੋਕਾਮਨਾ ਪੂਰੀਆਂ ਹੁੰਦੀਆਂ?
ਆ ਤੁਹਾਡੇ ਸਾਹਮਣੇ ਲੱਗਾ ਜੀ, ਜੋ ਵੀ ਹੈ ਵੇਖ ਲਓ ਤੁਸੀਂ। ਸਾਰਾ ਸਭ ਤੋਂ ਜ਼ਿਆਦਾ ਬੱਚਿਆਂ ਦੀ, ਸਭ ਤੋਂ ਜ਼ਿਆਦਾ ਮਤਲਬ ਬੱਚਿਆਂ ਦੀ ਬੜੀ ਤਪਤੀ ਹੁੰਦੀ ਹੈ, ਬੜੀ ਰਹਿਮਤ ਆ ਮਾਲਕ ਦੀ।
ਬਾਬਾ ਜੀ, ਸੰਗਤਾਂ ਕਿੱਥੋਂ ਕਿੱਥੋਂ ਪੁੱਜਦੀਆਂ ਨੇ?
ਸੰਗਤਾਂ ਤੇ ਦਿੱਲੀਓਂ ਵੀ ਆਏ ਜੀ ਅੱਜ, ਤੇ ਜੰਮੂ ਤੋਂ, ਮਤਲਬ ਵੀ ਤਕਰੀਬਨ ਸਾਰੇ ਪੰਜਾਬ ਤੋਂ ਬਠਿੰਡੇ ਤੱਕ ਸਾਰੇ। ਕਾਫੀ ਸਵੇਰ ਦੀ ਬੜੀ ਰੌਣਕ ਸੀ, ਤੁਸੀਂ ਆਏ ਬੜੀ ਲੇਟ ਸੀ। ਤੇ ਸਵੇਰ ਦੇ ਕਵਰ ਕਰਦੇ ਤੁਹਾਨੂੰ ਪਤਾ ਲੱਗ ਜਾਣਾ ਜੀ। ਤੇ ਵਿਸ਼ਾਲ ਭੰਡਾਰਾ ਚੱਲਦਾ ਜੀ ਸਾਰਾ ਦਿਨ।
ਤੇ ਬਾਬਾ ਜੀ, ਆਪਾਂ ਦੇਖ ਰਹੇ ਹਜੇ ਵੀ ਸੰਗਤਾਂ ਬੜੀਆਂ ਹੈ, ਤੇ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਸੰਗਤਾਂ ਦਾ ਪਿਆਰ ਰਹਿੰਦਾ?
ਬਸ ਬੜੀ ਰਹਿਮਤ ਹੈ ਜੀ, ਬੜੀ ਰਹਿਮਤ ਹੈ ਮਾਲਕ ਦੀ।
ਤੇ ਬਾਬਾ ਜੀ, ਜਿਹੜਾ ਇਹ ਭੰਡਾਰਾ ਕਿੰਨੇ ਵਜੇ ਤੱਕ ਚੱਲੇਗਾ?
ਇਹ ਸਵੇਰੇ 9 ਵਜੇ ਨਾਲ ਸ਼ੁਰੂ ਹੋ ਜਾਂਦਾ ਤੇ ਸ਼ਾਮੀ 5-6 ਵੱਜ ਹੀ ਜਾਂਦੇ, ਤੇ ਸਾਰਾ ਦਿਨ ਅਜੇ ਸੰਗਤ ਆ ਰਹੀ ਹੈ ਸਾਰਾ ਦਿਨ, ਮਤਲਬ ਸਾਰਾ ਦਿਨ ਹੀ, ਮਤਲਬ ਵੀ ਬੜੀ ਰਹਿਮਤ ਹੈ ਜੀ ਰੱਬ ਦੀ।
ਬਾਬਾ ਜੀ, ਸੰਗਤਾਂ ਬਹੁਤ ਸਾਰੀਆਂ ਤੁਹਾਨੂੰ ਦੇਖ ਰਹੀਆਂ, ਕੀ ਮੈਸੇਜ ਦੇਣਾ ਚਾਹੋਗੇ ਉਹਨਾਂ ਨੂੰ?
ਬਸ ਆਹੀ ਆ ਵੀ ਚਲੋ ਅਰਦਾਸ ਕਰਦੇ ਹਾਂ ਮਾਲਕ ਦੇ ਅੱਗੇ, ਨਵਾਂ ਸਾਲ ਚੜ੍ਹਿਆ, ਸਾਰਿਆਂ ਵਾਸਤੇ ਚੰਗਾ ਤੇ ਖੁਸ਼ੀਆਂ ਭਰਿਆ ਆਵੇ ਤੇ ਸਭ ਦੀ ਮਨੋਕਾਮਨਾ ਪੂਰਨ ਨੇ ਮਾਲਕ ਸਾਰਿਆਂ ਨੂੰ, ਮਤਲਬ ਵੀ ਜਿਨ੍ਹਾਂ ਨੂੰ ਬੱਚੇ ਨੇ ਰੱਬ ਬੱਚੇ ਦੇਵੇ, ਬਸ ਆਹੀ ਗੱਲ ਹੈ ਜੀ। ਅੱਲਾਹ ਪਾਕ ਦੀ ਬੜੀ ਰਹਿਮਤ ਹੈ, ਅੱਲਾਹ ਪਾਕ ਸਾਰਿਆਂ ਨੂੰ ਖੁਸ਼ ਰੱਖੇ ਜੀ।
ਜੀ, ਕੀ ਨਾਂ ਜੀ ਆਪਣਾ?
ਸਾਡਾ ਨਾਮ ਮੁਹੰਮਦ ਅਬੂ
ਸਾਗਰ ਕਹਿੰਦਾ ਇੱਕ ਵਾਰੀ ਹੋਰ ਇਹਨਾਂ ਨੂੰ ਸੁਣੀ।
ਇਹ ਕਾਹਦੀ ਜਗ੍ਹਾ ਜੀ?
ਇਹ ਬਾਬਾ ਤਾਜੂਦੀਨ ਦੀ ਦਰਗਾਹ ਹੈ ਜੀ।
ਤੇ ਕਿੰਨੀ ਦੇਰ ਹੋ ਗਈ ਤੁਹਾਨੂੰ ਸੇਵਾ ਕਰਦੇ ਨੂੰ?
ਸਾਨੂੰ 4-5 ਸਾਲ ਹੋ ਗਏ ਜੀ।
ਤੇ ਕਿੱਦਾਂ ਦਾ ਜਿਹੜਾ ਆ ਸੰਗਤਾਂ ਦਾ ਤੁਹਾਨੂੰ ਸਾਥ ਮਿਲਦਾ?
ਬਹੁਤ ਵਧੀਆ ਜੀ, ਮਾਲਕ ਦੀ ਬੜੀ ਕਿਰਪਾ ਹੈ।
ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ, ਨਵੇਂ ਸਾਲ ਦੀਆਂ ਪਹਿਲੇ ਤੇ ਮੁਬਾਰਕਾਂ ਦੇਣੀਆਂ ਚਾਹਾਂਗੇ ਜੀ, ਸਾਰਿਆਂ ਵਾਸਤੇ ਖੁਸ਼ੀਆਂ ਭਰਿਆ ਆਵੇ ਤੇ ਮਾਲਕ ਸਭ ਨੂੰ ਬਰਕਤਾਂ ਦੇਵੇ ਬਸ।
ਸੰਗਤਾਂ ਦੂਰੋਂ ਦੂਰੋਂ ਪੁੱਜਦੀਆਂ ਇੱਥੇ?
ਹਾਂਜੀ, ਬਹੁਤ ਸਾਰੇ ਦੂਰੋਂ ਦੂਰੋਂ ਜੀ।
ਸਭ ਦੀ ਮਨੋਕਾਮਨਾ ਪੂਰੀਆਂ ਹੁੰਦੀਆਂ ਜੀ?
ਹਰ ਇੱਕ ਦੀ ਹੁੰਦੀਆਂ ਜੀ।
ਜੀ।
ਤੋ ਆਈ ਹੋਈ ਸਾਧ ਸੰਗਤ, ਸਾਰੀ ਸੰਗਤ ਨੂੰ ਜੈ ਪੀਰਾਂ ਦੀ, ਜੈ ਲਾਲਾਂ ਵਾਲੀ ਸਰਕਾਰ ਦੀ, ਜੈ ਜੱਲੇ ਬਾਬੇ ਦੀ ਜੀ। ਜਿੰਨੀ ਵੀ ਸੰਗਤ ਦਰਬਾਰ ਤੇ ਆਈ ਏ, ਬਾਬਾ ਜੀ ਵੱਲੋਂ ਸਾਰੀ ਸੰਗਤ ਦਾ ਬਾਬਾ ਜੀ ਧੰਨਵਾਦ ਕਰ ਰਹੇ ਨੇ, ਕਿਉਂਕਿ ਇਹ ਦਰਬਾਰ ਇਹੋ ਜਿਹਾ ਦਰਬਾਰ ਹੈ, ਇੱਥੇ ਦੁੱਧ ਵਾਲਿਆਂ ਨੂੰ ਦੁੱਧ, ਪੁੱਤ ਵਾਲਿਆਂ ਨੂੰ ਪੁੱਤ, ਨੌਕਰੀਆਂ ਵਾਲੇ ਨੌਕਰੀਆਂ ਲੈ ਜਾਂਦੇ ਨੇ। ਤੇ ਸਾਰੀ ਸੰਗਤ ਹਰ ਸਾਲ ਮੇਲੇ ਨੂੰ ਬੜੀ ਸ਼ਰਧਾ ਤੇ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ ਤੇ ਮੈਂ ਤੁਹਾਡਾ ਪੱਤਰਕਾਰਾਂ ਦਾ ਵੀ ਬਹੁਤ ਆਭਾਰੀ ਹਾਂ, ਜੋ ਬਾਬਾ ਜੀ ਦਾ ਮੇਲੇ ਤੇ ਆਣ ਕੇ ਤੁਸੀਂ ਆਪਣਾ ਕੀਮਤੀ ਟਾਈਮ ਕੱਢ ਕੇ ਮੇਲੇ ਦੀਆਂ ਰੌਣਕਾਂ ਨੂੰ ਵਧਾਇਆ ਹੈ। ਜੈ ਪੀਰਾਂ ਦੀ, ਜੈ ਬਾਬਾ।
ਹਾਂਜੀ ਜੀ ਸਰ, ਆਪਣਾ ਨਾਮ ਦੱਸਿਓ ਤੇ ਕਿੱਥੋਂ ਆਏ ਤੁਸੀਂ?
ਮੇਰਾ ਨਾਮ ਜੀ ਕ੍ਰਿਸ਼ਨ ਕੁਮਾਰ ਬਿੱਟਾ, ਜ਼ਿਲ੍ਹਾ ਤਰਨਤਾਰਨ ਤੋਂ ਪੱਟੀ।
ਕਦੋਂ ਤੋਂ ਆ ਰਹੇ ਜੀ ਇੱਥੇ?
ਪੱਟੀ, ਪੱਟੀ।
ਨਹੀਂ, ਕਦੋਂ ਤੋਂ ਆ ਰਹੇ ਇੱਥੇ?
ਇਹ ਕੁਛ 6-7 ਸਾਲ ਤੋਂ ਆਉਂਦੇ ਜੀ ਇੱਥੇ।
ਕਿੱਦਾਂ?
ਗੁਰੂ ਮਹਾਰਾਜ ਦੇ ਗੁਰਧਾਰਨ ਕੀਤੀ ਪਰਿਵਾਰ ਨੇ ਔਰ ਪੀਰਾਂ ਦੀ ਰਹਿਮਤ ਆ। ਬਹੁਤ ਕੁਛ ਲਿਆਏ ਦਰਬਾਰ ਚੋਂ ਤੇ ਅੱਗੇ ਵੀ ਮਾਲਕਾਂ ਦੀ ਰਹਿਮਤ ਹੋਣ ਦਾ।
ਹਰ ਤਰ੍ਹਾਂ ਦੀ ਮੰਨਤ ਪੂਰੀ ਹੁੰਦੀ ਹੈ ਇੱਥੇ ਜੀ, ਕੀ ਕਹਿਣਾ ਚਾਹੁੰਦੇ ਹੋ?
ਬਸ ਜੀ, ਪਰਿਵਾਰ ਮੇਰਾ ਸੁੱਖ ਸ਼ਾਂਤੀ, ਹਾਂਜੀ, ਕਾਮਯਾਬੀਆਂ ਦੇ ਰਸਤੇ ਮਿਲਣ। ਅੱਗੇ ਵੀ ਇਸ ਦਰਬਾਰ ਤੋਂ ਮਿਲੇ ਆ ਤੇ ਗਾਂਹ ਵੀ ਪੀਰਾਂ ਦੀ ਰਹਿਮਤ ਏਦਾਂ ਹੀ ਕਰਦੀ ਜੀ ਮੇਰੇ ਬੱਚਿਆਂ ਦੇ ਉੱਤੇ।